ਸੋ ਦੋਸਤੋ, ਇਸ ਵਕਤ ਸਾਡੇ ਦਰਮਿਆਨ ਦੋਗਾਣਾ ਗਾਇਕੀ ਦੇ ਉੱਘੇ ਲੈਜੈਂਡਰੀ ਗਾਇਕ Hakam Bakhtari Wala ਜੀ ਵਿਸ਼ੇਸ਼ ਤੌਰ ਤੇ ਮੌਜੂਦ ਨੇ, ਕਿਉਂਕਿ ਗੱਲ ਕਰੀਏ ਪਿੰਡ ਰੌਣੀ ਵਿਖੇ ਪਹੁੰਚੇ ਨੇ ਅਦਾਕਾਰ ਗਾਇਕ ਤੇਜਿੰਦਰ ਸੋਨੀ, ਉਹਨਾਂ ਦੇ ਪਿਤਾ ਨੂੰ ਅੰਤਮ ਸ਼ਰਧਾਂਜਲੀ ਦੇਣ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਹਾਕਮ ਜੀ, ਅੱਜ ਪਿੰਡ ਰੌਣੀ ਵਿਖੇ ਪਹੁੰਚੇ ਹੋ, ਤੁਹਾਡੇ ਅਜੀਜ਼, ਤੁਹਾਡੇ ਮਿੱਤਰ, ਤੁਹਾਡੇ ਫੋਲੋਵਰ, ਸ਼ੁਭ ਚਿੰਤਕ ਗਾਇਕ ਅਦਾਕਾਰ ਤੇਜਿੰਦਰ ਸੋਨੀ, ਉਹਨਾਂ ਦੇ ਪਿਤਾ ਜੀ ਨੂੰ ਤੁਸੀਂ ਸ਼ਰਧਾਂਜਲੀ ਦੇਣ ਪਹੁੰਚੇ ਹੋ। ਇਸ ਵਕਤ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਗੱਲਬਾਤ ਕਰਦੇ ਹਾਂ।
ਸਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਝੂਠਾਂ ਦੀ ਪੰਡ ਇਸ ਸੰਸਾਰ ਦੇ ਵਿੱਚ ਮੌਤ ਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੱਚ ਹੈ ਜੀ। ਬੰਦਾ ਕਿੰਨਾ ਵੀ ਸੋਹਣਾ, ਸਿਆਣਾ ਤੇ ਬਲਵਾਨ ਹੋਵੇ, ਵਕਤ, ਉਮਰ ਤੇ ਮੌਤ ਨੇ ਹਰ ਬਸ਼ਰ ਤੇ ਆਪਣੀ ਮੋਹਰ ਲਾ ਦੇਣੀ ਹੁੰਦੀ ਹੈ। ਇਹ ਜੀਵਨ ਦਾ ਸੱਚ ਹੈ। ਖਾ ਲੈ, ਖਰਚ ਲੈ, ਪੁੰਨ ਤੇ ਦਾਨ ਕਰ ਲੈ, ਮਾਇਆ ਵਿੱਚ ਖਜ਼ਾਨਿਆਂ ਪੜੀ ਰਹਿਣੀ। ਚੰਦ ਰੋਜ਼ ਜਹਾਨ ਦੀ ਸੈਰ ਬੰਦੇ, ਬੱਘੀ ਵਿੱਚ ਤਵੇਲਿਆਂ ਖੜੀ ਰਹਿਣੀ। ਇੱਕ ਦਿਨ ਉਮਰ ਦੀ ਡੋਰ ਨੇ ਟੁੱਟ ਜਾਣਾ ਹੈ, ਗੁੱਡੀ ਸਦਾ ਨਹੀਂ ਜੱਗ ਤੇ ਚੜੀ ਰਹਿਣੀ। ਦਇਆ ਸਿੰਘ ਉਡਾਰੀਆਂ ਭੌਰ ਲਾਜੂ ਤੇ ਨਬਜ ਨਹੀਂ ਹਕੀਮ ਤੋਂ ਫੜੀ ਰਹਿਣੀ। ਜਦੋਂ ਮੌਤ ਆਉਂਦੀ ਹੈ ਔਰ ਅਸੀਂ ਸਮੁੱਚਾ ਸੰਸਾਰ ਇਸ ਵੇਲੇ ਕਾਲ ਰੂਪੀ ਬੱਸ ਦੇ ਵਿੱਚ, ਮੌਤ ਦੀ ਬੱਸ ਦੇ ਵਿੱਚ ਸਫ਼ਰ ਕਰ ਰਹੇ ਹਾਂ, ਪਤਾ ਨਹੀਂ ਕਿਹੜੀ ਸਵਾਰੀ ਨੇ ਜ਼ਿੰਦਗੀ 'ਚ ਕਿੱਥੇ ਉਤਰ ਜਾਣਾ। ਸੋ ਅੱਜ ਅਸੀਂ ਆਪਣੇ ਸਤਿਕਾਰਯੋਗ ਬਾਪੂ ਸਰਦਾਰ ਨਰਿੰਦਰ ਸਿੰਘ ਜੀ ਰੌਣੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹਾਂ, ਜੋ ਆਪਣੇ ਜੀਵਨ ਦੀ ਰੂਪੀ ਸਵਾਸਾਂ ਰੂਪੀ ਪੂੰਜੀ ਭੋਗਦੇ ਹਾਂ ਗੁਰੂ ਚਰਨੀ ਜਾ ਵਿਰਾਜੇ। ਮਹਾਰਾਜ ਦਾ ਫਰਮਾਨ ਹੈ ਕਿ ਸਭਨਾ ਸਹੁਰੀ ਵੰਜਣਾ ਸਭ ਮੁਕਲਾਵਣ ਹਾਰ। ਕਬੀਰਾ ਉਹ ਜੋ ਕਬਰਾਂ ਦੀਂਦੀਆਂ ਉੱਪਰ ਉੱਗੇ ਕੱਖ, ਉਧਰੋਂ ਇੱਕ ਨਹੀਂ ਬੌੜਦਾ ਤੇ ਇਧਰੋਂ ਜਾਂਦੇ ਲੱਖ। ਜੀਵਨ ਦਾ ਇਹੀ ਸੱਚ ਹੈ। ਔਰ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਵੱਖੋ ਵੱਖ ਜੇ ਕਰਦੀ ਹੈ ਅੰਗ ਸਾਰੇ, ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ। ਵੱਖੋ ਵੱਖ ਜੇ ਕਰਦੀ ਹੈ ਅੰਗ ਸਾਰੇ, ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ। ਨਾ ਇਹ ਲੱਭੇ ਨਾ ਕਿਸੇ ਨੂੰ ਨਜ਼ਰ ਆਉਂਦਾ, ਵਿੱਚ ਬੋਲਦਾ ਜਿਹੜਾ ਕੋਈ ਖਾਸ ਹੀ ਹੈ। ਬਖਤੜੀ ਵਾਲਿਆ ਕਿੰਨਾ ਸੰਸਾਰ ਸੋਹਣਾ, ਹੋਣਾ ਅੰਤ ਨੂੰ ਇਹਨੇ ਪਰ ਨਾਸ਼ ਹੀ ਹੈ। ਸਾਹ ਚੱਲਦਾ ਜਦੋਂ ਤੱਕ ਬਸ ਬੰਦਾ, ਹਾਕਮ ਜੇ ਨਾ ਆਇਆ ਤੇ ਲਾਸ਼ ਹੀ ਹੈ। ਸੋ ਅਸੀਂ ਸਾਰੇ ਰੂਪ ਜਿੰਨੀਆਂ ਵੀ ਮੂਰਤੀਆਂ ਨੇ ਕਾਲ ਦੇ ਰੂਪ ਦੇ ਵਿੱਚ ਬਿਰਾਜਮਾਨ ਹੈ ਔਰ ਕਾਲ ਦੀ ਦਇਆ ਦੇ ਵਿੱਚ ਜੀ ਰਹੇ ਹਾਂ। ਸੋ ਅਸੀਂ ਆਪਣੇ ਵੱਲੋਂ, ਆਪਣੇ ਸਮੁੱਚੇ ਸੰਗੀਤ ਜਗਤ ਵੱਲੋਂ, ਸਾਡੇ ਨਿੱਕੇ ਵੀਰ ਮੇਰੇ ਅਜ਼ੀਜ਼ ਤੇਜਿੰਦਰ ਸੋਨੀ ਜੀ, ਪ੍ਰਸਿੱਧ ਗਾਇਕ ਤੇ ਅਦਾਕਾਰ, ਸਾਡਾ ਭਰਾ ਹੈ, ਉਹ ਸਾਡਾ ਅਜ਼ੀਜ਼ ਹੈ ਬੱਚਾ ਮੇਰਾ, ਤੋ ਉਹਨਾਂ ਦੇ ਫਾਦਰ ਸਾਹਿਬ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹਾਂ ਔਰ ਸਾਡੇ ਸਮੁੱਚੇ ਸੰਗੀਤਕ ਜਗਤ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਹੋਇਆਂ ਇਹੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਜੋਦੜੀ ਕਰਦੇ ਹਾਂ ਕਿ ਕਹਿਤ ਕਬੀਰ ਸੁਨੋ ਰੇ ਸੰਤੋ ਖਿਤ ਹੀ ਕਰੋ ਨਵੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬੌੜ ਨਾ ਭਵਜਲ ਫੇਰਾ। ਸਤਿਗੁਰੂ ਮਹਾਰਾਜ ਸਦੀਵ ਕਾਲ ਵਾਸਤੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ ਤੇ ਬਾਕੀ ਸਮੁੱਚੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਸੀਂ ਉਹਨਾਂ ਦੇ ਸਮੁੱਚੇ ਪਰਿਵਾਰ ਦੀ ਤੰਦਰੁਸਤੀ, ਤਰੱਕੀ ਤੇ ਖੁਸ਼ਹਾਲੀ ਦੀ ਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਸੋ ਇਸ ਵਕਤ ਸਾਡੇ ਦਰਮਿਆਨ ਆਮ ਆਦਮੀ ਪਾਰਟੀ ਦੇ ਸੀਨੀਅਰ ਉੱਘੇ ਜਿਹੜੇ ਲੀਡਰ ਉਹ ਸਾਡੇ ਦਰਮਿਆਨ ਮੌਜੂਦ ਨੇ, ਜੱਸੀ ਸੋਹੀਆਂ ਵਾਲਾ ਜੀ ਸਾਡੇ ਇਲਾਕੇ ਤੋਂ ਵੀ ਨੇ। ਵਿਸ਼ੇਸ਼ ਤੌਰ ਦੇ ਉੱਤੇ ਤੇਜਿੰਦਰ ਸਿੰਘ ਸੋਨੀ ਉਹਨਾਂ ਦੇ ਪਿਤਾ ਜੀ ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਜੱਸੀ, ਕਿਸ ਤਰ੍ਹਾਂ ਦੇਖਦੇ ਹੋ ਇਹ ਗਾਇਕ ਅਤੇ ਅਦਾਕਾਰ ਤੇਜਿੰਦਰ ਸੋਨੀ ਜੀ, ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਸੀ ਪਿਛਲੇ ਦਿਨੀ, ਅੱਜ ਅੰਤਮ ਅਰਦਾਸ ਆ, ਤੁਸੀਂ ਪਹੁੰਚੇ ਹੋ, ਇਹ ਤੁਹਾਡਾ ਧੰਨਵਾਦ ਵੀ ਆ, ਕੀ ਕਹਿਣਾ ਚਾਹੁੰਦੇ ਹੋ ਇਸ ਵਕਤ?
ਦੇਖੋ ਜੀ, ਬੜੇ ਦੁੱਖ ਦੀ ਗੱਲ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਸਰਦਾਰ ਨਰਿੰਦਰ ਸਿੰਘ ਜੀ ਰੌਣੀ, ਜੋ ਬਹੁਤ ਚੰਗੇ ਇਨਸਾਨ ਸੀ, ਤੇ ਸਾਡਾ ਪਿਆਰਾ ਵੀਰਾ ਤੇਜਿੰਦਰ ਸੋਨੀ ਜਿਹੜਾ ਗਾਇਕ ਵੀ ਹੈ ਤੇ ਅਦਾਕਾਰ ਵੀ ਹੈ, ਉਹਦੇ ਨਾਲ ਸਾਡਾ ਪਰਿਵਾਰਕ ਜਿਹੜਾ ਰਿਸ਼ਤਾ ਬਣਿਆ ਹੋਇਆ ਤੇ ਬੜਾ ਦੁੱਖ ਹੋਇਆ, ਕਿਉਂਕਿ ਅੱਜ ਤੋਂ ਨਹੀਂ ਘੱਟੋ ਘੱਟ 25 ਸਾਲਾਂ ਤੋਂ ਸਾਡਾ ਬੜਾ ਪ੍ਰੇਮ ਆ, ਕਿਉਂਕਿ ਮੇਰੇ ਇੱਥੇ ਮੁੱਲਾਂਪੁਰ ਰੌਣੀ ਨਾਨਕੇ ਵੀ ਨੇ, ਜਿਸ ਕਰਕੇ ਹਮੇਸ਼ਾ ਗਾਇਕੀ ਦੀ ਲਾਈਨ ਹੋਣ ਕਰਕੇ ਮੈਂ ਗੀਤਕਾਰੀ ਦੇ ਖੇਤਰ ਵਿੱਚ ਇਹਨਾਂ ਦੇ ਨਾਲ ਭਰਾਵਾਂ ਦਾ ਵਿਚਰਦਾ ਰਿਹਾ ਤੇ ਅੱਜ ਸਾਡੇ ਅੰਕਲ ਜੀ ਚਲੇ ਨਾ ਜਾਣਾ ਬਹੁਤ ਵੱਡਾ ਸਾਨੂੰ ਘਾਟਾ ਪਿਆ। ਇਸੇ ਦੁੱਖ ਦੀ ਘੜੀ ਦੇ ਵਿੱਚ ਅੱਜ ਮੈਂ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਆ। ਵਾਹਿਗੁਰੂ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ, ਪਿੱਛੇ ਜਿਹੜੀ ਸਾਡੇ ਅੰਕਲ ਜੀ ਚਲੇ ਗਏ ਨੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਸ਼ੁਕਰੀਆ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੱਸੀ ਸੋਹੀਆਂ ਵਾਲਾ ਜੀ। ਸੋ ਇਸ ਵਕਤ ਸਾਡੇ ਦਰਮਿਆਨ ਫਿਲਮੀ ਅਦਾਕਾਰ ਕੁਲਵੀਰ ਸਿੰਘ ਜੀ ਮੁਸਕਾਬਾਦ ਵਿਸ਼ੇਸ਼ ਤੌਰ 'ਤੇ ਮੌਜੂਦ ਨੇ, ਕਿਉਂਕਿ ਵਿਸ਼ੇਸ਼ ਤੌਰ ਦੇ ਉੱਤੇ ਉਹ ਗਾਇਕ ਅਦਾਕਾਰ ਤੇਜਿੰਦਰ ਸਿੰਘ ਸੋਨੀ ਉਹਨਾਂ ਦੇ ਪਿਤਾ ਜੀ ਨੂੰ ਅੰਤਮ ਸ਼ਰਧਾਂਜਲੀ ਦੇਣ ਪਹੁੰਚੇ ਨੇ, ਕਿਉਂਕਿ ਸਵੇਰ ਤੋਂ ਹੀ ਉਹਨਾਂ ਦੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਮੁਸਕਾਬਾਦ ਸਾਹਿਬ, ਕਿਵੇਂ ਦੇਖਦੇ ਹੋ ਅੱਜ ਤੁਹਾਡੇ ਜਿਗਰੀ ਯਾਰ ਅਦਾਕਾਰ ਤੇਜਿੰਦਰ ਸੋਨੀ ਗਾਇਕ ਵੀ ਨੇ, ਬਹੁਤ ਵਧੀਆ ਰਹੇ ਨੇ ਉਹ, ਅੱਜ ਉਹਨਾਂ ਦੇ ਤੁਸੀਂ ਪਿਤਾ ਜੀ ਨੂੰ ਅੰਤਮ ਸ਼ਰਧਾਂਜਲੀ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਦਾ ਜਿਹੜਾ ਵਕਤ ਆ, ਜਿਹੜਾ ਆਪਾਂ ਆਏ ਤਾਂ ਅੰਤਮ ਅਰਦਾਸ ਦੇ ਵਿੱਚ ਆ, ਇੱਕ ਐਸੀ ਘੜੀ ਆ ਜਿਹੜੀ ਸਹਿਣੀ ਤਾਂ ਬੜੀ ਔਖੀ ਆ, ਪਰ ਪਰਮਾਤਮਾ ਦੇ ਭਾਣਾ ਤਾਂ ਮੰਨਣਾ ਹੀ ਪੈਂਦਾ ਜੀ। ਔਰ ਜਿੱਥੇ ਆਪਾਂ ਤੇਜਿੰਦਰ ਸੋਨੀ ਜੀ ਦੀ ਗੱਲ ਕਰਦੇ ਆ ਵੀ ਤੇਜਿੰਦਰ ਸੋਨੀ ਸਾਡਾ ਭਰਾ ਜਿੱਥੇ ਇੱਕ ਸਮਾਜ ਸੇਵੀ ਆ, ਉੱਥੇ ਪੰਜਾਬੀ ਸਿੰਗਰ ਔਰ ਅਦਾਕਾਰ ਦੇ ਤੌਰ 'ਤੇ ਸਾਡੇ ਨਾਲ ਫਿਲਮਾਂ ਦੇ ਵਿੱਚ ਵਿਚਰਦਾ ਰਹਿੰਦਾ। ਪਰ ਇਹਨਾਂ ਦੇ ਪਿਤਾ ਜੀ ਸਰਦਾਰ ਨਰਿੰਦਰ ਸਿੰਘ ਜੀ, ਜੋ ਕਿ ਬਹੁਤ ਹੀ ਜਿਵੇਂ ਆਪਾਂ ਖੇਤੀਬਾੜੀ ਦੇ ਵਿੱਚ ਵੀ ਲਾ ਲਓ ਜਾਂ ਸਮਾਜ ਦੇ ਵਿੱਚ ਵਿਚਰਨ ਦੇ ਵਿੱਚ ਵੀ ਲਾ ਲਓ, ਇਹਨਾਂ ਨੇ ਬੜੀ ਅੱਛੀ ਕਿਰਤ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ ਔਰ ਬੜੇ ਚੰਗੇ ਮਕਾਮ ਦੇ ਉੱਤੇ ਪਹੁੰਚਾਇਆ। ਸੋ ਅੱਜ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਇੱਥੇ ਪਹੁੰਚੇ ਹਾਂ ਔਰ ਅਸੀਂ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਸਾਰੇ ਜਾਣੇ ਰਲ ਮਿਲ ਕੇ, ਕਲਾਕਾਰ ਭਾਈਚਾਰਾ ਸਾਰਾ ਹੀ ਵੀ ਜੋ ਸਰਦਾਰ ਨਰਿੰਦਰ ਸਿੰਘ ਜੀ ਸਾਡੇ ਬਾਪੂ ਜੀ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਔਰ ਸਵਰਗਾਂ ਦੇ ਵਿੱਚ ਨਿਵਾਸ ਦੇਣ, ਕਿਉਂਕਿ ਸਤਿਗੁਰ ਕਿਰਪਾ ਕਰਨਗੇ, ਕਿਉਂਕਿ ਉਹਨਾਂ ਦਾ ਸਾਰਾ ਜੀਵਨ ਬੜਾ ਚੰਗਾ ਸੀਗਾ। ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਨੇ, ਉਹਨਾਂ ਨੇ ਹੱਸ ਕੇ ਕੱਟੇ ਨੇ ਜਿੰਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਸੀਗੇ, ਔਰ ਬਹੁਤ ਹੀ ਅੱਛੇ ਤਰੀਕੇ ਨਾਲ, ਬੜੇ ਵਧੀਆ ਢੰਗ ਨਾਲ ਉਹਨਾਂ ਨੇ ਆਪਣੇ ਧੀਆਂ ਪੁੱਤਾਂ ਨੂੰ ਪਾਲਿਆ। ਸੋ ਜਿਹੜੇ ਕਿ ਅੱਜ ਸਮਾਜ ਦੇ ਵਿੱਚ ਬਹੁਤ ਅੱਛਾ ਕੰਮ ਕਰਦੇ ਨੇ ਔਰ ਜਿੱਥੇ ਵੀ ਬੱਚੇ ਜਾਣਗੇ, ਉਹ ਉਹਨਾਂ ਦੇ ਜਿਹੜੇ ਉਹਨਾਂ ਦੇ ਪੂਰਨੇ ਨੇ ਸਰਦਾਰ ਨਰਿੰਦਰ ਸਿੰਘ ਜੀ ਦੇ, ਉਹਨਾਂ ਨੂੰ ਲੈ ਕੇ ਜਾਣਗੇ। ਸੋ ਇਸ ਕਰਕੇ ਅੱਜ ਅਸੀਂ ਉਹਨਾਂ ਦੇ ਜਿੰਨੇ ਵੀ ਕਲਾਕਾਰ ਭਾਈਚਾਰਾ, ਜਿੰਨੇ ਵੀ ਫਿਲਮ ਇੰਡਸਟਰੀ ਆ, ਉਹ ਸਾਰੀ ਅੱਜ ਦੁੱਖ ਦੀ ਘੜੀ ਦੇ ਵਿੱਚ ਸਰਦਾਰ ਤੇਜਿੰਦਰ ਸਿੰਘ ਸੋਨੀ ਜੀ ਦੇ ਨਾਲ ਖੜੇ ਆ ਜੀ।
ਸ਼ੁਕਰੀਆ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।